ਕਿਸਾਨ ਯੂਨੀਅਨ ਪੰਜਾਬ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਪੰਜਾਬ, ਭਾਰਤੀ ਕਿਸਾਨ।
ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ। ਅਸੀਂ ਇਸ ਟਾਈਮ ਸ਼ੂਗਰ ਮਿਲ ਨਕੋਦਰ ਦੇ ਅੱਗੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ, ਮੇਰੇ ਨਾਲ ਹੈ ਕੈਮਰਾਮੈਨ ਗੁਰਮੇਲ ਸਿੰਘ ਰੂਪਰਾਏ। ਦਿਖਾਓ ਕੈਮਰਾਮੈਨ ਰੂਪਰਾਏ ਜੀ, ਆ ਦਿਖਾਓ ਸਾਰਾ ਇੱਧਰ ਆਪਣੇ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਿਸਾਨਾਂ ਵੱਲੋਂ ਜਿਹੜਾ ਹੈਗਾ ਆਪਣੇ ਟਰੈਕਟਰਾਂ ਦੇ ਉੱਤੇ ਝੰਡੇ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਪਾਲਿਸੀ ਦੇ ਖਿਲਾਫ। ਔਰ ਇਹ ਜਿਹੜਾ ਰੋਸ ਪ੍ਰਦਰਸ਼ਨ ਹੈਗਾ, ਅੱਜ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਔਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਡਾਕਟਰ ਮਹਿੰਦਰਪਾਲ ਜੀ, ਇਹ ਆਪਣੇ ਨੂਰ ਮਹਿਲ ਤੋਂ ਪ੍ਰਧਾਨ ਨੇ। ਨੂਰ ਮਹਿਲ ਤੋਂ ਆਪਣੇ ਪ੍ਰਧਾਨ ਸਰਦਾਰ ਸਾਡੇ ਨਾਲ ਮੌਜੂਦ ਨੇ ਮਹਿੰਦਰਪਾਲ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਦਾ ਕੀ ਏਜੰਡਾ ਜੀ?
ਕਿ ਜੋ ਸਰਕਾਰ ਦੀਆਂ ਨੀਤੀਆਂ, ਉਹਦੇ ਵਿਰੋਧ ਦੇ ਵਿੱਚ ਅਸੀਂ ਟਰੈਕਟਰ ਮਾਰਚ ਕੱਢਿਆ, ਜੋ ਲੋਹਗੜ੍ਹ ਤੋਂ ਹੁੰਦਾ ਹੋਇਆ ਇਹ ਅਸੀਂ ਨਕੋਦਰ ਰੋਡ ਮਿਲ ਦੇ ਜਿਹੜੀ ਗੱਗਰਵਾਲ ਮਿਲ ਹੈ, ਖੰਡ ਮਿਲ, ਸ਼ੂਗਰ ਮਿਲ, ਉੱਥੇ ਅਸੀਂ ਰੋਸ ਮਾਰਚ ਕੀਤਾ ਰੋਡ ਦੇ ਉੱਤੇ। ਔਰ ਵੱਡੇ ਕਾਫਲੇ ਦੇ ਵਿੱਚ ਲੈਂਡ ਜਿਹੜੀ ਪਲੈਨਿੰਗ ਪਾਲਿਸੀ ਆ, ਉਹਦੇ ਖਿਲਾਫ, ਜੋ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ। ਔਰ ਲੋਕਾਂ ਦਾ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਲੋਕ ਇਸ ਨੀਤੀ ਤੋਂ ਬਹੁਤ ਪਰੇਸ਼ਾਨ ਆ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ 'ਤੇ ਵਿਚਾਰ ਕੀਤੀ ਜਾਵੇ ਤੇ ਜ਼ਿਮੀਂਦਾਰ ਕਿਸਾਨ ਨੂੰ ਬਚਾਇਆ ਜਾਵੇ, ਜੋ ਅੰਨ ਖਾਂਦਾ ਉਹਨੂੰ ਬਚਾਇਆ ਜਾਵੇ।
ਸਾਡੇ ਨਾਲ ਮੌਜੂਦ ਨੇ ਕੋਰ ਕਮੇਟੀ ਮੈਂਬਰ ਨਰਿੰਦਰ ਸਿੰਘ ਬਾਜਵਾ, ਪੰਜਾਬ ਬੀਕੇਯੂ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਨਰਿੰਦਰ ਸਿੰਘ ਬਾਜਵਾ ਜੀ, ਇਹ ਆਪਣੇ ਜਿਹੜੀ ਅੱਜ ਨੀਤੀ ਹੈ ਸਰਕਾਰ ਦੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਵੀਰੇ ਜਿਹੜੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਜ਼ਮੀਨਾਂ ਦੇ ਹੱਕ ਨੱਪਣ ਲਈ ਦੀ ਸੀ, ਉਸ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਦੀ ਭਾਰਤ ਦੇ ਸੂਬਾ ਪ੍ਰਧਾਨ ਸੂਬਾ ਸਿੰਘ ਫਰਮਾਨ ਸਿੰਘ ਦੀ ਸੰਧੂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਫਰਮਾਨ ਸਿੰਘ ਸੰਧੂ ਤੇ ਜ਼ਿਲ੍ਹਾ ਪ੍ਰਧਾਨ ਲਖਬੀਰ ਸਿੰਘ, ਇਹਨਾਂ ਦਾ ਸਰਕਾਰ ਨੂੰ ਇੱਕ ਚੇਤਾਵਨੀ ਪੱਤਰ ਏ ਕਿ ਅਸੀਂ ਤੈਨੂੰ ਅੱਜ ਦਿਖਾਤਾ, ਜੇ ਅਸੀਂ ਇੰਨਾ ਇਕੱਠ ਕਰ ਸਕਦੇ ਹਾਂ ਤਾਂ ਤੇਰੀਆਂ ਰਗਾਂ ਵੀ ਨੱਪ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪ੍ਰਧਾਨ ਲਖਬੀਰ ਸਿੰਘ ਜੀ, ਉਹਨਾਂ ਦੇ ਕੋਲੋਂ ਜਾਣਦੇ ਹਾਂ। ਲਖਬੀਰ ਸਿੰਘ ਜੀ, ਅੱਜ ਟੋਟਲ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਆ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਈਆਂ?
ਇਹ ਐਸਕੇਐਮ ਦੇ ਸਾਰੀ ਜਥੇਬੰਦੀਆਂ ਇਹਦੇ ਵਿੱਚ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਆ, ਪਰ ਜਿਹੜਾ ਆਹ ਇਕੱਠ ਆ, ਇਹ ਆਪਣੀ ਇਕੱਲੇ ਬੀਕੇਯੂ ਪੰਜਾਬ ਦਾ ਇਕੱਠ ਆ। ਅੱਜ ਸਾਨੂੰ ਡਿਊਟੀ ਲਾਈ ਸੀ ਸਰਦਾਰ ਫਰਮਾਨ ਸਿੰਘ ਸੰਧੂ, ਸਾਡੇ ਸੂਬਾ ਆਗੂ ਨੇ, ਵੀ ਤੁਸੀਂ ਵੱਡੇ ਕਾਫਲੇ ਦੇ ਵਿੱਚ ਇਹ ਆਪਣੇ ਮਹਿਤਪੁਰ ਦੇ ਵਿੱਚ ਮੇਨ ਰੋਡ ਦੇ ਉੱਤੇ ਇਹ ਟਰੈਕਟਰ ਮਾਰਚ ਕੱਢਣਾ ਆ ਤੇ ਸਾਰੇ ਮੇਰੇ ਵੀਰ, ਜਿੰਨੇ ਮੇਰੇ ਸਾਥੀ ਕਿਸਾਨ ਆ, ਸਾਰਿਆਂ ਨੇ ਪੂਰੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਅਸੀਂ ਅੱਜ 200 ਗੱਡੀ ਟਰੈਕਟਰ ਦਾ ਕਾਫਲਾ ਲੈ ਕੇ ਅਸੀਂ ਸ਼ੂਗਰ ਮਿਲ ਦੇ ਵਿੱਚ ਪਹੁੰਚੇ ਆ। ਬਾਕੀ ਸਾਰੇ ਤੁਸੀਂ ਦਿਖਾ ਦਿਓ ਕਿੰਨਾ ਕਾਫਲਾ ਆ। ਸਰਕਾਰ ਦੀਆਂ ਜੋ ਇਹ ਲੈਂਡ ਪੂਲਿੰਗ ਦੀਆਂ ਮਾੜੀਆਂ ਨੀਤੀਆਂ ਆ, ਇਹ ਅਸੀਂ ਨਹੀਂ ਚੱਲਣ ਦੇਵਾਂਗੇ। ਸਰਕਾਰ ਨੂੰ ਮੂੰਹ ਦੀ ਖਾਣੀ ਪਵੇਗੀ। ਸਰਕਾਰ ਨੇ ਤੇ ਸਾਨੂੰ ਇਹ ਕਹਿ ਦਿੱਤਾ ਵੀ ਤੁਸੀਂ 50,000 ਰੁਪਏ ਕਿੱਲਾ ਲੈ ਲਓ ਔਰ ਜਦੋਂ ਡਿਵੈਲਪ ਹੋ ਗਈ ਜ਼ਮੀਨ, ਸਾਡੀ ਜ਼ਮੀਨ ਜਿਹੜੀ ਆ, ਉਹ ਸਾਨੂੰ ਉਹਦੇ ਵਿੱਚੋਂ 2 ਕਨਾਲਾਂ ਮਿਲਣੀ, 6 ਕਨਾਲਾਂ ਜ਼ਮੀਨ ਸਰਕਾਰ ਦੀ ਆ। ਜਿਹੜਾ ਇੱਕ ਬਹੁਤ ਹੀ ਜੇ ਕਿਸਾਨਾਂ ਦੇ ਨਾਲ ਧੱਕਾ ਵਾ, ਇਹ ਧੱਕਾ ਨਹੀਂ ਅਸੀਂ ਹੋਣ ਦੇਵਾਂਗੇ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪ੍ਰਧਾਨ ਜੀ ਨੇ ਕਿਹਾ ਕਿ ਸਰਕਾਰ ਜਿਹੜਾ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਅਸੀਂ ਧੱਕਾ ਨਹੀਂ ਹੋਣ ਦਿਆਂਗੇ। ਔਰ ਮੇਰੇ ਨਾਲ ਮੌਜੂਦ ਨੇ ਗੁਰਦੀਪ ਸਿੰਘ ਜੀ, ਇਸੇ ਤਹਿਸੀਲ ਤੋਂ ਜਿੱਥੇ ਅਸੀਂ ਖੜ੍ਹੇ ਹਾਂ, ਇਸ ਤਹਿਸੀਲ ਦੇ ਪ੍ਰਧਾਨ ਨੇ। ਉਹਨਾਂ ਦੇ ਕੋਲੋਂ ਚਾਹੁੰਦੇ ਹਾਂ ਕਿ ਉਹ ਆਪਣੇ ਦੱਸਣ ਆਪਣੇ ਵਿਚਾਰ ਕਿ ਉਹ ਕੀ ਟਿੱਪਣੀ ਕਰਨਾ ਚਾਹੁੰਦੇ ਆ ਅੱਜ ਦੇ ਇਸ ਪ੍ਰੋਗਰਾਮ 'ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦੀ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਆ। ਜਿੱਥੇ ਵੀ ਅਸੀਂ ਕੋਈ ਪ੍ਰਦਰਸ਼ਨ ਕਰਦੇ ਹਾਂ ਜਾਂ ਰੋਸ ਪ੍ਰਦਰਸ਼ਨ ਕਰਦੇ ਹਾਂ ਜਾਂ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਵਾ, ਉਹਨੂੰ ਤੁਸੀਂ ਕਵਰੇਜ ਕਰਦੇ ਹੋ। ਸਾਡੀਆਂ ਖਬਰਾਂ ਸਰਕਾਰ ਤੱਕ ਪਹੁੰਚਾਉਂਦੇ ਹਾਂ। ਜੋ ਅੱਜ ਦਾ ਪ੍ਰੋਟੈਸਟ ਆ, ਸਰਦਾਰ ਲਖਵੀਰ ਸਿੰਘ ਦੀ ਰਹਿਨਮਾਈ ਹੇਠ, ਸਰਦਾਰ ਨਰਿੰਦਰ ਸਿੰਘ ਕੋਰ ਕਮੇਟੀ ਮੈਂਬਰ ਪੰਜਾਬ, ਉਹਨਾਂ ਦੀ ਰਹਿਨਮਾਈ ਹੇਠ ਅਤੇ ਸਮੁੱਚੀ ਟੀਮ ਸਾਡੇ ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਕੰਮ ਕਰ ਰਹੀਆਂ। ਜਿੰਨੀਆਂ ਵੀ ਆਪਣੇ ਜਥੇਬੰਦੀ ਦੇ ਵਰਕਰ ਸਾਹਿਬਾਨ ਨੇ ਜਾਂ ਦਰਜਾ ਬਦਰਜਾ ਅਹੁਦੇਦਾਰ ਨੇ, ਸਭਨਾਂ ਦਾ ਇੱਥੇ ਪਹੁੰਚਣ ਤੇ ਜੀਓ ਆਇਆਂ। ਤੇ ਦੂਸਰੀ ਗੱਲ ਜਿਹੜੀ ਤੁਸੀਂ ਕਰਦੇ ਹੋ ਵੀ ਅੱਜ ਦੇ ਰੋਸ ਪ੍ਰਦਰਸ਼ਨ ਦਾ, ਇਹ ਅਸੀਂ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਪੱਤਰ ਦੇਣ ਆਏ ਆ ਵੀ ਇਹ ਨਾ ਕੀਤਾ ਜਾਵੇ। ਜੇ ਅਜੇ ਵੀ ਨਹੀਂ ਇਸ ਕਾਨੂੰਨ ਨੂੰ ਵਾਪਸ ਨਹੀਂ ਲਿਆ ਜਾਂਦਾ ਤੇ ਇਸ ਤੋਂ ਸੰਘਰਸ਼ ਹੋਰ ਵੀ ਤਿੱਖਾ ਵਿੱਢਿਆ ਜਾ ਸਕਦਾ ਵਾ, ਲੇਕਿਨ ਅਸੀਂ ਇੱਕ ਇੰਚ ਵੀ ਜ਼ਮੀਨ ਜਿਹੜੀ ਰਿਕਵਾਇਰ ਨਹੀਂ ਕਰਨ ਦਿਆਂਗੇ।
ਸਾਡੇ ਨਾਲ ਮੌਜੂਦ ਨੇ ਤਜਿੰਦਰ ਸਿੰਘ ਜੀ। ਤਜਿੰਦਰ ਸਿੰਘ ਜੀ, ਆਪਣੇ ਜਿਹੜੀ ਸਰਕਾਰ ਦੀ ਪਾਲਿਸੀ ਲੈ ਕੇ ਆਈ ਆ, ਕੁਛ ਵਿਦਵਾਨਾਂ ਦਾ ਮੰਨਣਾ ਹੈ ਕਿ ਇਹ ਜਿਹੜੀ ਪਾਲਿਸੀ ਕਿਸਾਨ ਹਿੱਤ ਆ। ਤੁਸੀਂ ਕੀ ਦੇਖ ਰਹੇ ਹੋ ਕਿ ਤੁਸੀਂ ਪਹਿਲਾਂ ਪੱਤਰਕਾਰ ਵੀ ਰਹਿ ਚੁੱਕੇ ਹੋ, ਕਿ ਕਿਸੇ ਹੱਦ ਤੱਕ ਤੁਹਾਨੂੰ ਲੱਗ ਰਿਹਾ ਕਿ ਇਹ ਪਾਲਿਸੀ ਜਿਹੜੀ ਕਿਸਾਨ ਦੇ ਹਿੱਤ ਵਿੱਚ ਆ?
ਸਰਕਾਰ ਵੱਲੋਂ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਗਿਆ ਵਾ। ਕੋਈ ਕਿਸੇ ਨਾਲ ਸਲਾਹ ਨਹੀਂ, ਕੋਈ ਕਿਸਾਨ ਆਪਣੀ ਜ਼ਮੀਨ ਦੇਣਾ ਨਹੀਂ ਚਾਹੁੰਦਾ। ਬਿਲਕੁਲ ਬੇਬੁਨਿਆਦ ਤੇ ਝੂਠਾ ਹੈ, ਝੂਠ ਦਾ ਪਲੰਦਾ। ਜਿਹੜੀ ਸਰਕਾਰ ਮਾੜਾ ਮੋਟਾ ਪ੍ਰਚਾਰ ਕਰ ਰਹੀ ਕਿ ਕਿਸਾਨ ਸਾਡੇ ਨਾਲ ਆ, ਇੱਕ ਵੀ ਕਿਸਾਨ ਨੇ ਹਾਮੀ ਨਹੀਂ ਭਰੀ ਕਿ ਅਸੀਂ ਆਪਣੀ ਜ਼ਮੀਨ ਦੇਣੀ ਚਾਹੁੰਦੇ ਆ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੋਲ ਇੱਥੇ ਜਿੰਨੇ ਵੀ ਬੁਲਾਰੇ ਮੌਜੂਦ ਹਨ, ਸਾਰਿਆਂ ਨੇ ਇਹੀ ਇਸ ਜਿਹੜੀ ਸਰਕਾਰ ਦੀ ਪਾਲਿਸੀ ਦੀ ਨਿੰਦਿਆ ਕੀਤੀ ਹੈ। ਸਾਡੇ ਨਾਲ ਕਿਸਾਨ ਆਗੂ ਮੌਜੂਦ ਹਨ, ਉਹਨਾਂ ਕੋਲੋਂ ਪੁੱਛਦੇ ਹਾਂ ਕਿ ਉਹਨਾਂ ਦਾ ਇਸ ਪਾਲਿਸੀ ਬਾਰੇ ਕੀ ਬਿਆਨ ਹੈ ਜੀ।
ਪਹਿਲਾਂ ਤਾਂ ਵੀਰ ਜੀ, ਜਿੰਨੇ ਕਿਸਾਨ ਆਏ ਆ, ਜਥੇਬੰਦੀਆਂ ਦਾ ਬਹੁਤ ਬਹੁਤ ਸ਼ੁਕਰਾਨਾ, ਜਿੰਨਾ ਇੰਨੀ ਏਕਜੁੱਟਤਾ ਤੇ ਇਹ ਇਕੱਠ ਦਿਖਾਇਆ।
ਇਹ ਜਿਹੜਾ ਇੰਨਾ ਵੱਡਾ ਇਕੱਠ ਆ, ਇਹ ਸਾਬਤ ਕਰਦਾ ਹੈ ਵੀ ਲੋਕਾਂ ਦੇ ਵਿੱਚ ਦਿਲੋਂ ਰੋਸ ਹੈ ਇਸ ਗੱਲ ਦਾ ਜੋ ਧੱਕੇਸ਼ਾਹੀ ਹੋ ਰਹੀ ਹੈ। ਮੇਰੇ ਖਿਆਲ ਦੇ ਨਾਲ ਕਿਸਾਨੀ ਤੋਂ ਬਿਨਾਂ ਕਿਸੇ ਵੀ ਹੋਰ ਵਰਗ ਦੇ ਨਾਲ ਇਹੋ ਜਿਹਾ ਕੋਈ ਧੱਕਾ ਨਹੀਂ ਹੁੰਦਾ। ਜਦੋਂ ਵੀ ਕਦੇ ਕੋਈ ਮੌਕਾ ਆਉਂਦਾ ਆ ਤੇ ਉਹ ਕਿਸਾਨੀ ਜਾਂ ਜ਼ਮੀਨ ਦੇ ਉੱਤੇ ਹੀ ਦਬਾਅ ਪੈਣ ਵਾਲਾ ਹੀ ਆਉਂਦਾ ਆ। ਹੋਰ ਕਿਸੇ ਖੇਤਰ ਨੂੰ ਵੀ ਕਦੇ ਇੱਦਾਂ ਮਰਜ ਨਹੀਂ ਕੀਤਾ ਗਿਆ ਜਿੱਦਾਂ ਇਹਨਾਂ ਨੂੰ ਲੁੱਟ ਖਸੁੱਟ ਕਰਕੇ ਮਰਜ ਕੀਤਾ ਜਾ ਰਿਹਾ। ਚਾਹੇ ਫਸਲਾਂ ਖਰੀਦਣ ਦੀ ਗੱਲ ਆ, ਚਾਹੇ ਮੰਡੀਆਂ ਦੀ ਗੱਲ ਆ, ਚਾਹੇ ਕਿਸੇ ਵੀ ਤਰੀਕੇ ਨਾਲ ਸਰਕਾਰ, ਸਾਰੀ ਦੁਨੀਆ ਦਾ ਇੱਕੋ ਹੀ ਟੀਚਾ ਆ ਵੀ ਅਸੀਂ ਇਸ ਕਿਸਾਨ ਨੂੰ ਵੱਧ ਤੋਂ ਵੱਧ ਲੁੱਟਿਆ ਤੇ ਕੁੱਟਿਆ ਜਾਵੇ। ਕੁੱਟਦੇ ਵੀ ਆ ਤੇ ਲੁੱਟਦੇ ਵੀ ਆ। ਇਹ ਇੱਕ ਨਵੀਂ ਸਕੀਮ ਇਹਨਾਂ ਨੇ ਕੱਢੀ ਆ। ਇੰਨਾ ਵੱਡਾ ਖੇਤੀ ਦਾ ਜ਼ਰਖੇਜ਼ ਏਰੀਆ, ਇੰਨੀ ਉਪਜਾਊ ਧਰਤੀ ਜੋ ਪੂਰੇ ਸੰਸਾਰ ਦੇ ਵਿੱਚ ਕੁਝ ਕੁ ਹੀ ਖਿੱਤਿਆਂ ਦੇ ਵਿੱਚ ਇਹ ਜਿਹੜੀ ਪਰਮਾਤਮਾ ਦੀ ਕਿਰਪਾ ਹਿੱਸੇ ਆਉਂਦੀ ਆ, ਪੰਜਾਬ ਦੇ ਹਿੱਸੇ ਵੀ ਆਈ ਆ, ਗੁਰਾਂ ਪੀਰਾਂ ਦੀ ਧਰਤੀ ਆ ਇਹ, ਔਰ ਇਹਨੂੰ ਇੱਕ ਤਰਫਾ ਹੋ ਕੇ ਹੀ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਹੀ ਵੱਡੀ ਧੱਕੇਸ਼ਾਹੀ ਆ, ਨਾਦਰਸ਼ਾਹੀ ਫਰਮਾਨ ਆ ਇਹ। ਸੋ ਬੇਨਤੀ ਆ ਸਾਰਿਆਂ ਅੱਗੇ ਵੀ ਸਾਰੇ ਇਕਜੁੱਟ ਹੋਣ ਤੇ ਸਰਕਾਰਾਂ ਅੱਗੇ ਵੀ ਬੇਨਤੀ ਆ ਵੀ ਇਹ ਜਿਹੜਾ ਇੰਨਾ ਵੱਡਾ ਜ਼ੁਲਮ ਕੀਤਾ ਜਾ ਰਿਹਾ ਆ, ਇੱਕ ਹਿੱਸੇ ਨੂੰ ਮਾਰਨ ਦੀ ਹੀ ਤਿਆਰੀ ਕੀਤੀ ਜਾ ਰਹੀ ਆ, ਉੱਤੇ ਵੀ ਕੋਈ ਮਿਹਰ ਭਰਿਆ ਨਿਗਾਹ ਰੱਖੋ, ਉੱਤੇ ਵੀ ਕੋਈ ਤਰਸ ਖਾਧਾ ਜਾਵੇ। ਸ਼ੁਕਰੀਆ ਜੀ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅਸੀਂ ਅਲੱਗ-ਅਲੱਗ ਇੱਥੇ ਕਿਸਾਨ ਆਗੂਆਂ ਦੇ ਜਿਹੜੇ ਬਿਆਨ ਹਨ, ਉਹਨਾਂ ਲੈਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਪੁੱਛਿਆ ਗਿਆ ਕਿ ਇਸ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ, ਪਰ ਕਿਸੇ ਨੇ ਵੀ ਇਸ ਪਾਲਿਸੀ ਦੇ ਬਾਰੇ ਹਾਮੀ ਨਹੀਂ ਭਰੀ। ਉਹਨਾਂ ਦਾ ਕਹਿਣਾ ਹੈ ਕਿ ਪਾਲਿਸੀ ਬਿਲਕੁਲ ਹੀ ਕਿਸਾਨ ਮਾਰੂ ਹੈ ਅਤੇ ਕਿਸਾਨਾਂ ਦੇ ਉਲਟ ਹੈ ਔਰ ਸਰਕਾਰ ਨੂੰ ਅਪੀਲ ਹੈ ਕਿ ਇਸ ਪਾਲਿਸੀ ਨੂੰ ਫਿਰ ਤੋਂ ਵਿਚਾਰਿਆ ਜਾਵੇ ਜਾਂ ਇਸ ਨੂੰ ਮੂਲੋਂ ਰੱਦ ਕਰ ਦਿੱਤਾ ਜਾਵੇ। ਮੈਂ ਹਾਂ ਪੱਤਰਕਾਰ ਹਰਜਿੰਦਰ ਸਿੰਘ ਚੰਦੀ ਤੇ ਮੇਰੇ ਨਾਲ ਕੈਮਰਾਮੈਨ ਗੁਰਮੇਲ ਸਿੰਘ ਰੂਪਰਾਏ। ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ। ਧੰਨਵਾਦ।